ਬੀਤੀ ਰਾਤ ਜ਼ਿਲ੍ਹੇ ਦੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਹੋਇਆ ਝਗੜਾ ਝਗੜੇ 'ਚ 4 ਲੋਕ ਹੋਏ ਜ਼ਖਮੀ ਜ਼ਖਮੀਆਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ داخل 1 ਨੂੰ ਕੀਤਾ ਰੈਫਰ देर रात ਪਵਾ ਹਲਕੇ ਦੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿੱਚ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਇੱਕ ਮਹਿਲਾ ਸਮੇਤ ਚਾਰ ਲੋਕ ਜ਼ਖਮੀ ਹੋਏ ਹਨ ਜਿਨ੍ਹਾਂ ਨੂੰ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ 10 ਦੀ ਇੱਕ ਹੀ ਪੀੜਿਤ ਪਰਿਵਾਰ ਦੀ ਲੜਕੀ ਨੇ ਆਪਣੇ ਸਹੁਰੇ ਪਰਿਵਾਰ ਤੇ aarop ਲਗਾਏ ਹਨ ਕਿ ਇਹ ਸਭ ਉਹਨਾਂ ਵੱਲੋਂ ਕੀਤਾ ਗਿਆ ਹੈ ਲੜਕੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸਦੇ ਮੋਹਲੇ ਦੇ ਇੱਕ ਲੜਕੇ ਨਾਲ ਲਵ ਮੈਰਿਜ ਹੋਈ ਸੀ ਜਿਸ ਦੇ ਬਾਅਦ ਮੇਰੇ ਪਰਿਵਾਰ ਵਾਲਿਆਂ ਨੇ ਮੇਰੇ ਨਾਲ ਸਾਰੇ ਰਿਸ਼ਤੇ ਖਤਮ ਕਰ ਸਨ ਪਰ ਦੂਜੇ ਪਾਸੇ ਅਕਸਰ ਉਸਦਾ ਪਤੀ ਉਸਦਾ ਸੋਹਰਾ ਪਰਿਵਾਰ ਜਿੱਥੇ ਉਸ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦੇ ਸਨ ਉੱਥੇ ਉਸ ਨਾਲ ਕੁੱਟਮਾਰ ਵੀ ਕਰਦੇ ਸਨ ਲੜਕੀ ਨੇ ਦੱਸਿਆ ਕਿ ਹੁਣ ਉਸਦੇ ਪਰਾਦਾ ਵਿਆਹ ਸੀ ਕਿ ਉਹ ਕਿਸੇ ਤਰ੍ਹਾਂ ਨਾਲ ਕਰਵਾਲਿਆਂ ਵਿੱਚ ਫਿਰ ਤੋਂ ਸ਼ਾਮਿਲ ਹੋ ਗਈ ਸੀ ਪਰ ਉਸਦੇ ਸੋਹਰੇ ਪਰਿਵਾਰ ਨੇ ਫਿਰ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਮੇਰੇ ਪਰਾਦੇ ਵਿਆਹ ਤੋਂ 2 ਦਿਨ ਬਾਅਦ ਹੀ ਉਸਦੇ ਪਰਿਵਾਰ ਉੱਤੇ ਹਮਲਾ ਕਰ ਦਿੱਤਾ ਅਤੇ ਉਸਦੇ ਪਰਮਾ ਅਤੇ ਉਸਦੇ ਪਿਤਾ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ ਜਿਸ ਦੇ ਚਲਦੇ ਉਹ ਸਭ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਇਲਾਜ ਦੇ ਲਈ ਦਾਖ ਕਰਵਾਇਆ ਗਿਆ ਹੈ ਪੀੜਤ ਪਰਿਵਾਰ ਅਤੇ ਪੀੜਤ ਲੜਕੀ ਨੇ ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਉਧਰ ਸਿਵਲ ਹਸਪਤਾਲ ਦੇ ਐਸ ਐਮਓ ਸੁਨੀਲ ਚੰਦ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਰਾਤ ਨੂੰ ਚਾਰ ਲੋਕ ਜ਼ਖਮੀ ਹਾਲਤ ਵਿੱਚ ਆਏ ਸਨ ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਸੀ ਜਿਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ ਅਤੇ ਤਿੰਨ ਲੋਕਾਂ ਦਾ ਇਲਾਜ ਚੱਲ ਰਿਹਾ ਹੈ ਨਾਮ ਸੇ ਮੈਂ ਜੀ ਮੈਂ ਨਰੋਡਾ ਮੈਂ ਸਿੰਘ ਤੋਂ ਮੈਂ ਨਾ ਮੇਰਾ ਨਾ ਆਪਣੇ ਪਿੰਡ ਜੀ ਵਿਆਹ ਹੈ ਇਲਾ ਮੇਰੇ ਜੀ ਦੀ ਹੈ ਜੀ ਮੇਰੀ ਤੇ ਮੁੰਡਾ ਨਾਲ ਪਹਿਲੇ ਵੀ ਮੈਨੂੰ ਇਹੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੀ ਇਹਨਾਂ ਵੀਡੀਓ ਵਗੈਰਾ ਵਾਇਰਲ ਵਾਇਰਲ ਕਰ ਦੇਣੀ ਆ ਜੇ ਤੂੰ ਮੇਰੇ ਨਾਲ ਨਹੀਂ ਗਈ। ਤੋ ਉਹਨੇ ਮੈਨੂੰ ਪਹਿਲੇ ਵੀ ਧੋਖੇ ਵਾਜੀ ਨਾਲ ਹੀ ਤੇਰਾ ਤੇ ਹੁਣ ਜਿੱਦੋਂ ਮੈਂ ਉਹਦੇ ਕੋਲ ਚੱਲ ਗਈ ਆ ਤਾਂ ਫਿਰ ਮੈਨੂੰ ਮਾਰਕੁੱਟ ਕਰਦਾ ਤੇ ਮੈਂ ਹੁਣ ਜਦੋਂ ਆਪਣੇ ਮਾਪਿਆਂ ਨਾਲ ਮਿਲਣ ਨੂੰ ਕਹਿੰਨੀ ਆ ਤਾਂ ਉਹ ਮੈਨੂੰ ਮਾਪਿਆਂ ਨਾਲ ਨਹੀਂ ਮਿਲਣ ਦਿੰਦਾ। ਜਦੋਂ ਹੁਣ ਮੈਂ ਆਪਣੇ ਮਾਪਿਆਂ ਘਰ ਆ ਗਈ ਆ ਤੇ ਮੈਨੂੰ ਮੈਨੂੰ ਮਾਰਦਾ ਫਿਰ ਇਹਨਾਂ ਨੇ ਮਾਰਕਟਾਈ ਕੀਤੀ ਆ ਮੇਰੀ ਮੰਮੀ ਨੂੰ ਬੜਾ ਮਾਰਿਆ ਤੇ ਮੈਨੂੰ ਵੀ ਬਹੁਤ ਮਾਰਿਆ ਦਾ ਇਹਨਾਂ ਨੇ ਔਰ ਮੇਰੇ ਕੋਲ ਬੱਚਾ ਵੀ ਖੋਲੇ ਦਾ ਇਹਨਾਂ ਨੇ। ਬੱਚਾ ਮੇਰਾ ਹਲੇ 10 ਮਹੀਨੇ ਦਾ ਨਾ ਉਹ ਵੀ ਖੋਲੇ ਦਾ ਮੇਰੇ ਕੋਲ ਮੇਰੇ ਭਰਾਵਾਂ ਨੂੰ ਵੀ ਬੜਾ ਮਾਰਿਆ ਦਾ ਨਾ ਵੇ ਆ ਵਸੇ ਕੁਸਾਲੀ ਹੋਰ ਕੋਟੀ ਕਿਤੇ ਵੀ ਨਹੀਂ ਰਹਤੀ ਡੈਡੀ ਮੇਰੇ ਨੂੰ ਮੇਰੀ ਮੰਮੀ ਨੂੰ ਮਰਨ ਜੋ ਗਿਆ ਛੱਡੜਿਆ ਦਾ ਨਾ ਮੇਰਾ ਨਾ ਸ਼ਕਤੀ ਰਾਜ ਜੀ ਪਿੰਡ ਨਰੋਟ ਜਮਲ ਸਿੰਘ ਗੱਲਬਾਤ ਇਹ ਹੋਈ ਹੈ ਜੀ ਇਹ ਨਾ ਮੇਰੀ ਸਿਸਟਰੀ ਉਹਨਾਂ ਨੇ ਮੇਰੇ ਲਈ ਮੈਰਿਜ ਕਰਵਾਈ ਸੀ ਤੇ ਉਹ ਹੁਣ ਉਹ ਪਹਿਲੇ ਉਹਨਾਂ ਨੇ ਕੁੜੀ ਨੂੰ ਸਾਡੇ ਨਾਲ ਮਿਲਣ ਨਹੀਂ ਦਿੱਤਾ ਜਦੋਂ ਕੁੜੀ ਘਰ ਆਈ ਐ ਤੇ ਕੁੜੀ ਮੇਰੀ ਮੈਰਿਜ ਸੀਗੀ ਤੇ ਕੁੜੀ ਕਹਿੰਦੀ ਮੈਂ ਆਪਣੇ ਘਰ ਜਾਣਾ ਤੇ ਇਹ ਕੁੜੀ ਨੂੰ ਕਹਿੰਦੇ ਆ ਵੀ ਜੇ ਤੂੰ ਆਪਣੇ ਘਰ ਜਾਣਾ ਤੇ ਸਾਨੂੰ ਤੂੰ ਕੁਛ ਲੈ ਕੇ ਨਹੀਂ ਆਈ ਦੀ ਸਾਨੂੰ ਇੱਕ ਸਾਨੂੰ ਉਹਨਾਂ ਕੋ ਗੱਡੀ ਤੋਂ ਆ ਤੇ ਨਾਲ ਉਹਨਾਂ ਕੋ ਪੈਸੇ ਲੈ ਗਿਆ ਠੀਕ ਐ ਤੇ ਇਹਨਾਂ ਉਹਨਾਂ ਨੇ ਕੁੜੀ ਨੂੰ ਇਹ ਦੋ ਤਿੰਨ ਵਾਰੀ ਉਹਨਾਂ ਨੇ ਕੁੜੀ ਨੂੰ ਪਹਿਲਾਂ ਵੀ ਮਾਰਿਆ ਜਦੋਂ ਕੁੜੀ ਚੰਡੀਗੜ੍ਹ ਗਈ ਆ ਉੱਥੇ ਵੀ ਇਹਨਾਂ ਨੇ ਕੁੜੀ ਨੂੰ ਮਾਰਨ ਪਈ ਆ ਇਹਦਾ ਸੋਹਰਾ ਪਰਿਵਾਰਤ ਨਾਲੇ ਮੁੰਡਾ ਵੀ ਤੇ ਜਦੋਂ ਘਰ ਆਈ ਏ ਕੁੜੀ ਕੁੜੀ ਸਾਡੇ ਘਰ ਆ ਗਈ ਏ ਕਹਿੰਦੀ ਵੀ ਮੈਂ ਵਿਆਹ ਜਾਣਾ ਜਦੋਂ ਘਰ ਆਈ ਏ ਇਹਨਾਂ ਨੇ ਫੇਰ ਕੁੜੀ ਨੂੰ ਬਲੈਕਮੇਲ ਕਰਦਿਆ ਕਿ ਤੇਰੀਆਂ ਇਹ ਫੋਟੋਆਂ ਵਾਇਰਲ ਕਰ ਦੇਣੀ ਆ ਵੀਡੀਓ ਵਾਇਰਲ ਕਰ ਦੇਣੀ ਆ ਇਹ ਲੋਕਾਂ ਨਾਲ ਗੱਲਾਂ ਕਰਦੇ ਆ ਇਹਨਾਂ ਨੇ ਵਿਆਹ 'ਚ ਵੀ ਲੜਨ ਦੀ ਬੜੀ ਕੋਸ਼ਿਸ਼ ਕੀਤੀ ਪਰ ਆਹੀਂ ਨਹੀਂ ਬੋਲੇ ਆਹੀਂ ਨਹੀਂ ਬੋਲੇ ਹੁਣ ਇਹਨਾਂ ਨੇ ਫੇਰ ਬਾਅਦ ਕੀ ਕੀਤਾ ਵੀ ਕੁੜੀ ਨੂੰ ਕਹਿੰਦੇ ਆ ਵੀ ਇਹ ਕੁੜੀ ਨੇ ਦਰਖਾਸਤ ਲਈ ਕਿ ਮੈਨੂੰ ਇਹਨਾਂ ਬੁਰਾ ਭਲਾ ਬੋਲਦੇ ਆ ਇਹਨਾਂ ਨੇ ਕੁੜੀ ਦੇ ਲੱਤਾਂ ਲੁੱੱਤਾ ਵੀ ਮਾਰੀ ਇੱਥੇ ਅੱਜ ਸੀ ਤੇ ਹੁਣ ਇਹਨਾਂ ਨੇ ਇਹ ਕੁੜੀ ਨੂੰ ਮਾਰਨ ਪਏ ਆ ਜੀ ਤੇ ਮੈਂ ਛਡਾਨ ਗਿਆ ਕੁੜੀ ਨੂੰ ਜਦੋਂ ਮੈਂ ਛਡਾਨ ਗਿਆ ਇਹਨਾਂ ਨੇ ਮੇਰੇ ਵੀ ਸਿਰ 'ਚ ਸਿਰ ਦੇ ਵਿੱਚ ਟਾਂਗ ਮਾਰੀ ਡਾਂਗਾ ਮਾਰੀਏ ਮੇਰੇ ਸਿਰ 'ਚ ਮੇਰਾ ਸਿਰ 파ਟਦਾ ਜੀ ਇੱਧਰ ਵੀ ਟਾਂਕੇ ਲੱਗੇ ਦੇ ਆ ਇੱਧਰ ਵੀ ਲੱਗੇ ਦੇ ਆ ਜੀ ਹਾਂ ਤੇ ਮੇਰੀ ਮਾਤਾ ਨੂੰ ਵੀ ਮਾਰੇ ਦਾ ਇਹਨੇ ਬਹੁਤ ਜ਼ਿਆਦਾ ਠੀਕ ਹੈ ਮਾਤਾ ਮੇਰੀ ਦੇ ਦਿਮਾਗ ਦੇ ਵਿੱਚ ਸੱਟ ਮਾਰੀ ਦੀ ਹੈ ਜੀ ਪੈਰ ਮਾਤਾ ਮੇਰੀ ਦਾ ਪੂਰਾ 파ਟ ਗਿਆ ਠੀਕ ਹੈ ਜੀ ਔਰ ਮੇਰੇ ਮੇਰੇ ਫਾਦਰ ਸਾਹਿਬ ਨੂੰ ਵੀ ਮਾਰੇ ਦਾ ਉਹ ਕੋਡੇ ਭੰਤੇ ਦੇ ਇਹਨਾਂ ਨੇ ਬੈਸਬਲ ਮਾਰ ਮਾਰ ਕੇ ਠੀਕ ਹੈ ਜੀ ਔਰ ਸਿਰ ਦੇ ਵਿੱਚ ਵੀ ਮਾਰੀ ਦੀਆਂ ਤੇ ਮੇਰੀ ਸਿਸਟਰ ਨੂੰ ਵੀ ਮਾਰੇ ਦਾ ਸਿਸਟਰ ਮੇਰੇ ਦੇ ਢਿੱਡ 'ਚ ਵੀ ਇਹਨਾਂ ਨੇ ਮੁੱਕੇ ਮਾਰੇ ਦੇ ਆ ਤੇ ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੇ ਸਾਡੇ ਨਾਲ ਉਹ ਕੀਤਾ ਹਾਂਜੀ ਹਾਂਜੀ ਪੁਲਿਸ ਕੰਪਲੇਨ ਕਰਾਈ ਹੈ ਜੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਂਜੀ 2-3 3 3 ਪਰਚੇ ਲਾਇਆ ਜੀ ਅਸੀਂ ਪਹਿਲੇ ਬੱਚੇ ਦਾ ਲਾਇਆ ਸੀ ਇਹ ਕਹਿੰਦੇ ਕਿ ਇਹ ਕੁੜੀ ਕਹਿੰਦੀ ਕਿ ਚਲੋ ਸਾਨੂੰ ਬੱਚਾ ਦੇ ਦਿਓ ਇਹਨਾਂ ਨੇ ਬੱਚਾ ਨਹੀਂ ਦਿੱਤਾ ਪੁਲਿਸ ਨੇ ਸਾਨੂੰ ਅੱਗੇ-ਅੱਗੇ ਟਾਈਮ ਪਾਈ ਗਈ ਕਿ ਚਲੋ ਤੁਹਾਨੂੰ ਬੱਚਾ ਦਵਾ ਦਿੰਦੇ ਆ ਪਰ ਜੀ ਉਹਨਾਂ ਨੇ ਕੋਈ ਸਾਨੂੰ ਅੱਗੇ-ਅੱਗੇ ਟਪਾਈ ਗਈ ਟਪਾਈ ਗਈ ਟਾਈਮ ਹੁਣ ਇਹ ਲੋਕਾਂ ਨਾਲ ਗੱਲਾਂ ਕਰਦੇ ਕਿ ਇਹ ਬੱਚਾ ਨਹੀਂ ਲੈਂਦੇ ਕਿਉਂਕਿ ਜਦੋਂ ਅਸੀਂ ਕਹਿੰਦੇ ਸੀ ਵੀ ਬੱਚਾ ਚਾਹੀਦਾ ਆਦੋ ਗਿੰਦੇ ਨਹੀਂ ਹੁਣ ਅਸੀਂ ਥੋੜਾ ਚੁੱਪ ਕਰਕੇ ਵਿਆਹ ਕਰਨਾ ਉਹਨੇ ਲੋਕਾਂ ਨਾਲ ਗੱਲਾਂ ਕਰਦੇ ਕਿ ਇਹ ਬੱਚਾ ਨਹੀਂ ਲੈਂਦੇ ਅਸੀਂ ਨਾਲ ਹਰ ਜਗ੍ਹਾ ਐਗਰੀ ਹੋਈਆਂ ਪਰ ਇਹ ਸਾਡੇ ਨਾਲ ਨਹੀਂ ਹੋਇਆ ਠੀਕ ਹੈ ਪਰ ਹੁਣ ਇਹਨਾਂ ਨੇ ਸਾਨੂੰ ਸਾਰੇ ਪਰਿਵਾਰ ਨੂੰ ਮਾਰਿਆ ਬਹੁਤ ਜ਼ਿਆਦਾ ਤੇ ਸਾਨੂੰ ਇਨਸਾਫ ਚਾਹੀਦਾ ਹੈ ਸਾਡੇ ਪਰਚੇ ਦੀ ਕੋਈ ਕਾਰਵਾਈ ਨਹੀਂ ਹੋਈ। 2 ਤਰੀਕ ਦੀ ਰਾਤ ਨੂੰ ਸਿਵਲ ਹਸਪਤਲ ਦੇ ਐਮਰਜੈਂਸੀ ਵਿੱਚ ਇਹ ਲੜਾਈ ਦਾ ਕੇਸ ਆਇਆ ਹੈਗਾ ਜਿਹਦੇ ਵਿੱਚ ਚਾਰ ਬੰਦੇ ਫੱਟੜ ਹੋਏ ਹੈਗੇ। ਇੱਕ ਪੇਸ਼ੈਂਟ ਨੂੰ ਜ਼ਰ ਸੱਟਾਂ ਜ਼ਿਆਦਾ ਲੱਗਣ ਹੋਣ ਕਰਕੇ ਉਹਨਾਂ ਨੂੰ ਹਾਇਰ ਸੈਂਟਰ ਦੇ ਮੈਡੀਕਲ ਜਨਰਲ ਸਰਵਿਸ ਰੈਫਰ ਕਰ ਦਿੱਤਾ ਹੈਗਾ ਤੇ ਤਿੰਨ ਪੇਸ਼ੈਂਟ ਜਿਹੜੇ ਹੈਗੇ ਸਾਡੇ ਸਿਵਲ ਹਸਪਤਲ ਜਿੱਥੇ ਇਲਾਜ ਹੈਗੇ ਤੇ ਖਤਰੇ ਤੋਂ ਬਾਹਰ ਹੈਗੇ ਤੇ ਜੋ ਵੀ ਅਗਲੀ ਕਾਰਵਾਈ ਹੋਣੀ ਉਹ ਤੁਹਾਨੂੰ ਜਾਣਕਾਰੀ ਦੇ ਦਿੱਤੀ।